ਲੇਕਿਨ ਤਿੰਨ ਸਾਲ ਉਹ ਸਿੱਟ ਰਹੇ, ਸਿੱਟ ਦੇ ਹੈੱਡ ਰਹੇ।
ਉਹ ਬਾਅਦ ਚ, ਉਹ ਇਸ ਸਰਕਾਰ ਇਸ ਸਰਕਾਰ ਚ ਰਹੇ ਨੇ, ਆਮ ਆਦਮੀ ਪਾਰਟੀ ਸਰਕਾਰ ਚ, ਕਿਉਂਕਿ ਇਹ ਨਵੀਂ ਸਰਕਾਰ ਹੈ, ਇਹਨਾਂ ਨੂੰ ਜਾਣਕਾਰੀ ਜਾਂ ਤਾਂ ਨਹੀਂ ਹੈ, ਪਰ ਸਰਕਾਰ ਇੰਨਾ ਜਦੋਂ ਪਬਲਿਕ ਨੇ, ਜਨਤਾ ਨੇ ਇੰਨਾ ਵੱਡਾ ਤੁਹਾਨੂੰ ਮੌਕਾ ਦਿੱਤਾ ਹੈ, ਤੇ ਇੱਕ ਜ਼ਿੰਮੇਵਾਰੀ ਨਿਭਾਉਣ ਵਾਸਤੇ ਇੰਟੈਲੀਜੈਂਸ ਵਿੰਗ ਹੈ, ਵਿਜੀਲੈਂਸ ਵਿੰਗ ਹੈ, ਬਿਊਰੋਕ੍ਰੇਸੀ ਹੈ, ਸਾਰਿਆਂ ਤੋਂ ਇਹਨਾਂ ਦੇ ਆਪਣੀ ਵੀ ਜਾਣ ਪਛਾਣ ਹੋਏਗੀ, ਪਤਾ ਹੋਏਗਾ ਪਬਲਿਕ ਤੋਂ ਵੀ ਕਿਹੜਾ ਜਿਹਾ- ਕਿਹੜਾ ਅਫਸਰ ਕਿਹੋ ਜਿਹਾ ਹੈ।
ਇਸ ਸਰਕਾਰ ਦੇ, ਮੈਂ ਉਹੀ ਪੁੱਛ ਰਿਹਾ।
ਬੜੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਤਾਂ ਸਰਕਾਰ ਨੂੰ ਪਤਾ ਹੀ ਨਹੀਂ ਅਸੀਂ ਕਿਹਨੂੰ ਲਾ ਰਹੇ ਹਾਂ, ਹੁਣ ਸਾਨੂੰ ਕੋਈ ਨਹੀਂ ਚੱਲਦਾ ਹੈ, ਉਹ ਚੱਲਦਾ ਨਹੀਂ ਹੈ। ਤੇ ਜੇ ਆਪਾਂ ਇਹੋ ਜਿਹੇ ਅਫਸਰ ਲਾਈਏ ਜਿਹਦੇ ਤੇ ਸ਼ੱਕ ਹੋਏ, ਜਨਤਾ ਨੂੰ ਪਤਾ ਹੈ, ਤੁਸੀਂ ਜਨਤਾ ਨਾਲ ਇੰਟਰੈਕਸ਼ਨ ਕਰੋ, ਤਾਂ ਇਹੀ ਹੋਣਾ ਹੈ। ਐਂਡ ਤੁਸੀਂ ਇਹ ਸੋਚੋ ਕਿ ਕਿੰਨਾ ਧੱਕਾ, ਕਿੰਨਾ ਕ੍ਰਾਈਮ ਹੋਇਆ ਉਹਨੇ, ਕਿੰਨਾ ਕ੍ਰਾਈਮ ਦੇ ਉੱਤੇ ਚਾਦਰ ਪਾਇਆ ਹੋਣਾ ਹੈ, ਢੱਕਿਆ, ਤਾਂ ਜਾ ਕੇ ਕਿੰਨੇ ਕ੍ਰਿਮੀਨਲ ਬਚੇ ਹੋਣੇ, ਤਾਂ ਜਾ ਕੇ
ਇੰਨਾ ਪੈਸਾ ਨਹੀਂ ਕਾਲੀ।
ਠੀਕ ਹੈ, ਕਿਉਂਕਿ ਹਰ ਹਰ ਸਟਰੀਮ 'ਚ ਪੈਸਾ ਬਣਾਉਣ ਦਾ ਕੋਈ ਤਰੀਕਾ ਹੈ। ਹਰ ਚੀਜ਼ ਗਲਤ ਹੈ। ਮੈਂ ਪਿਛਲੀ ਵਾਰੀ ਵੀ ਕਿਹਾ ਸੀ, ਜੇ ਮੈਂ ਤੁਹਾਡੇ ਨਾਲ ਧੋਖਾ ਕਰਾਂਗਾ ਪੈਸੇ ਬਣਾਉਣ ਵਾਸਤੇ, ਤੁਸੀਂ ਅਗਲੇ ਨਾਲ ਕਰੋਗੇ, ਉਹ ਅਗਲੇ ਨਾਲ ਕਰੇਗਾ। ਸਾਰਿਆਂ ਨਾਲ ਮਾੜਾ ਹੋ ਰਿਹਾ, ਕਿਸੇ ਨੂੰ ਕਿਸੇ ਦਾ ਫਾਇਦਾ ਨਹੀਂ ਹੈ, ਉਹ ਪੈਸੇ ਕਿਸੇ ਕੰਮ ਦੇ ਨਹੀਂ ਹੈ।